ਵੀ ਜਿਹਦਾ ਢਿੱਡ ਮਾੜਾ ਮੋਟਾ ਬਾਹਰ ਨੂੰ ਆਇਆ ਨਾ, ਉਹ ਇਹ ਨੁਸਖਾ ਨਾ ਇਸਤੇਮਾਲ ਕਰੇ, ਕਿਉਂਕਿ ਉਹ ਜ਼ਿਆਦਾ ਪਤਲਾ ਹੋ ਜਾਏਗਾ, ਫਿਰ ਉਹਨੂੰ ਕੱਪੜੇ ਪਾਏ ਸੋਹਣੇ ਨਹੀਂ ਲੱਗਣਗੇ। ਜਿਹੜਾ ਤੁਹਾਡਾ ਢਿੱਡ ਬਾਹਰ ਨੂੰ ਇਦਾਂ ਲਮਕਦਾ, ਉਹਨਾਂ ਦਾ ਢਿੱਡ ਇਦਾਂ ਦਾ ਅੰਦਰ ਜਾਏਗਾ ਵੀ ਜਿੱਦਾਂ ਬਾਹਰ ਨੂੰ ਜਿੰਨਾ ਜਿੰਨਾ ਕੁ ਬਾਹਰ ਨੂੰ ਓਨਾ ਕੁ ਅੰਦਰ ਨੂੰ ਹੋ ਜਾਏਗਾ।
ਇਹ ਚਾਰ ਪੱਤੇ ਉਡਾ ਸਕਦੇ ਨੇ ਤੁਹਾਡੇ ਵਧੇ ਹੋਏ ਢਿੱਡ ਦੇ, ਮੋਟਾਪੇ ਦੇ, ਵਜ਼ਨ ਦੇ ਪਰਖੱਚੇ।
ਸਟਬਨ ਬੈਲੀ ਫੈਟ ਇਹ ਸਟਬਨ ਬੈਲੀ ਫੈਟ ਦਾ ਮਤਲਬ ਢੀਠ ਚਰਬੀ ਹੈ ਜਿਹੜੀ ਕਿ ਤੁਹਾਡੀ ਢਿੱਡ ਦੇ ਨਾਲ ਲਮਕ ਗਈ ਹੈ।
ਜਿਹੜੀ ਤੁਹਾਡੀ ਫੈਟ ਹੈਗੀ ਹੈ, ਇਹ ਵਾਈਟ ਫੈਟ ਹੈ ਜ਼ਿਆਦਾਤਰ ਤੁਹਾਡੇ ਸਰੀਰ ਦੇ ਆਲੇ ਦੁਆਲੇ। ਇਹ ਫੈਟ ਦਾ ਵੀ ਕੋਈ ਰੰਗ ਹੁੰਦਾ? ਕੋਈ ਪੀਲੀ ਵੀ ਹੁੰਦੀ ਹੈ, ਲਾਲ ਵੀ ਹੁੰਦੀ ਹੈ ਜੀ? ਤੁਸੀਂ ਉਹਨੂੰ ਵਾਈਟ ਫੈਟ ਦੱਸ ਰਹੇ ਸੀ।
ਪਹਿਲਾਂ ਮੈਂ ਟਿੱਕੀਆਂ ਖਾਣ ਦੀ ਸ਼ੌਕੀਨ ਸੀ ਤਾਂ ਮੇਰਾ weight ਵੱਧਦਾ ਸੀ, ਪਹਿਲਾਂ ਮੈਂ ਗੋਲਗੱਪੇ ਖਾਂਦੀ ਸੀ ਤਾਂ ਮੇਰਾ weight ਵੱਧਦਾ ਸੀ, ਪਹਿਲਾਂ ਮੈਂ ਗੁਲਾਬ ਜਾਮਨ ਖਾਂਦੀ ਸੀ ਤਾਂ ਮੇਰਾ weight ਵੱਧਦਾ ਸੀ। ਇਨ ਸ਼ਾਰਟ ਉਹ ਸਾਰਾ ਕਸੂਰ ਆਪਣੀ ਡਾਈਟ ਤੇ ਲਾ ਦਿੰਦੇ, ਚਾਹ ਦੇ ਲਾ ਦਿੰਦੇ ਨੇ, ਹਰ ਚੀਜ਼ ਤੇ ਲਾ ਦਿੰਦੇ ਨੇ, ਜਦ ਕਿ ਇੱਦਾਂ ਨਹੀਂ ਹੈਗਾ। ਜਿਹਦੇ ਤੇ ਪੂਰੇ ਵਰਲਡ ਦੇ ਵਿੱਚ ਸਾਇੰਟਿਸਟਾਂ ਨੇ ਸਟੱਡੀ ਕੀਤੀ ਹੈ, ਉਹ ਹੈਗੀ ਹੈ ਵਾਈਟ ਫੈਟ। ਵਾਈਟ ਫੈਟ ਇੱਦਾਂ ਦੀ ਫੈਟ ਏ, ਇੰਨੀ ਢੀਠ ਫੈਟ ਏ ਜਿਹੜੀ ਬਰਨ ਹੋਣ ਦਾ ਨਾਂ ਨਹੀਂ ਲੈਂਦੀ। ਉਹਨੂੰ ਵੀ ਮਾਮਦਸਤੇ ਦੇ ਨਾਲ ਮਿਰਚ ਦੇ ਨਾਲ ਹੀ ਕੁੱਟ ਲੈਣਾ। ਕੁੱਟ ਕੇ ਬਿਲਕੁਲ ਜਦੋਂ ਹੋ ਗਿਆ ਸਹੀ, ਆਹ ਦੇਖੋ ਜੀ, ਆਪਾਂ ਹੁਣ ਇਹਨੂੰ ਉਹਦੇ ਵਿੱਚ ਪਾਉਣ ਲੱਗੇ ਹਾਂ। ਆਹ ਆਪਾਂ ਇਹਨੂੰ ਐਡ ਕਰਤਾ ਉਹਦੇ ਵਿੱਚ। ਜਦੋਂ ਮਾੜਾ ਜਿਹਾ ਠੰਡਾ ਹੋ ਗਿਆ ਨਾ, ਉਦੋਂ ਤੁਹਾਡੇ ਕੋਲ ਆਹ ਚੀਜ਼ ਪੇਸ਼ ਹੋ ਗਈ। ਆਹ ਦੇਖੋ, ਇਹ ਆਹ ਤੁਹਾਡਾ ਬਣ ਗਿਆ ਸਭ ਤੋਂ ਵਧੀਆ ਜਿਹੜੀ ਫੈਟ ਲੋਸ ਦੀ ਮਸ਼ੀਨ, ਜਿਹਨੂੰ ਆਪਾਂ ਕਹਿੰਦੇ ਚਰਬੀ ਖੋਰ ਮਸ਼ੀਨ। ਇਹਨੂੰ ਕਹਿੰਦੇ ਆ ਫੈਟ ਲੋਸ ਕਟਿੰਗ ਮਸ਼ੀਨ ਦਵਾਈ ਦਾ ਨਾਂ। ਇਹਦੇ ਵਿੱਚ ਜਿਹੜੀਆਂ ਜਿਹੜੀਆਂ ਜੜੀਆਂ ਬੂਟੀਆਂ ਪਾਈਆਂ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਲਈ ਤਿਆਰ ਹਾਂ। ਜਦੋਂ ਵੀ ਤੁਸੀਂ ਇਹ ਡਰਿੰਕ ਬਣਾਉਣੀ ਹੈ, ਉਹਦੇ ਨਾਲ ਇੱਕ ਅਮਰੂਦ ਜ਼ਰੂਰ ਖਾਣਾ। ਜੇ ਅਮਰੂਦ ਖਾਓਗੇ ਨਾਲ ਤੇ ਤੁਹਾਡਾ ਇੰਨਾ ਭਲਾ ਹੋਏਗਾ, ਤੁਹਾਨੂੰ ਸਾਰੀ ਦਿਹਾੜੀ ਕ੍ਰੇਵਿੰਗਸ ਨਹੀਂ ਹੋਣਗੀਆਂ। ਇਸੇ ਵੀਡੀਓ ਦੇ ਹੇਠਾਂ ਥੱਲੇ ਕਮੈਂਟ ਕਰੋ, ਤੁਹਾਨੂੰ ਇਹਦਾ ਨੁਸਖੇ ਦਾ ਫਾਰਮੂਲਾ ਸਾਰਾ ਤੁਹਾਨੂੰ ਮਿਲ ਜੇਗਾ। ਸਿਰਫ ਇੱਕ ਫਾਰਮੂਲਾ ਲਿਖਣਾ, ਨਾਲ ਲਿਖਣਾ ਫੈਟ ਲੋਸ।
ਇਹ ਚਾਰ ਪੱਤੇ ਉਡਾ ਸਕਦੇ ਨੇ ਤੁਹਾਡੇ ਵਧੇ ਹੋਏ ਢਿੱਡ ਦੇ, ਮੋਟਾਪੇ ਦੇ, ਵਜ਼ਨ ਦੇ ਪਰਖੱਚੇ। ਪਰ ਉਡਾਉਣਗੇ ਕਿਵੇਂ, ਇਹ ਅੱਜ ਤੁਹਾਨੂੰ ਅਸੀਂ ਕੁਝ ਹੀ ਮਿੰਟਾਂ ਦੇ ਵਿੱਚ ਦੱਸਣ ਵਾਲੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਗੋਰਿਆਂ ਦੇ vaid, vaid ਹਰਸ਼ਵੀਰ ਜੀ ਕੋਲ, ਔਰ ਇਹਨਾਂ ਚਾਰ ਪੱਤਿਆਂ ਦਾ ਰਾਜ਼ ਤੁਹਾਨੂੰ ਦੱਸਾਂਗੇ, ਇਹਨਾਂ ਚਾਰ ਪੱਤਿਆਂ ਦੀ ਕਰਾਮਾਤ ਤੁਹਾਨੂੰ ਅਸੀਂ ਦੱਸਣ ਵਾਲੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV punjabi ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਇਹ ਪੱਤੇ ਹੈਗੇ ਨੇ, ਇਹ ਇੰਨੇ ਕੁ ਕਰਾਮਾਤੀ ਪੱਤੇ ਹੈਗੇ ਨੇ ਕਿ ਤੁਹਾਡਾ ਵਜ਼ਨ, ਤੁਹਾਡਾ ਵਧਿਆ ਮੋਟਾਪਾ, ਤੁਹਾਡਾ ਵਧਿਆ ਢਿੱਡ, ਇਹਨੇ ਪਰਖੱਚੇ ਉਡਾ ਦੇਣੇ ਨੇ।
ਜੀ ਬਿਲਕੁਲ ਜੀ ਬਿਲਕੁਲ, ਪਰਖੱਚੇ ਉਡਾਊਗੇ ਜੀ, 100% ਉਡਾਣਗੇ।
ਜੀ।
ਇਹ ਮੇਰਾ ਦਾਅਵਾ ਨਹੀਂ, ਇਹ ਸਾਇੰਸ ਦਾ ਦਾਅਵਾ ਜੀ।
ਠੀਕ ਹੈ।
ਇਹ ayurveda ਦਾ ਪ੍ਰੋਮਿਸ ਹੈ ਸਾਡੇ ਨਾਲ ਵੀ ਜਿਹੜੇ ਇਹ ਪੱਤੇ ਨੇ, ਜਿਹੜਾ ਵੀ ਮੇਰਾ ਵੀਰ ਭਰਾ ਜਾਂ ਮੇਰੀ ਕੋਈ ਭੈਣ ਯੂਜ਼ ਕਰੇਗੀ, ਜਿਨ੍ਹਾਂ ਦਾ ਸਟਬਨ ਬੈਲੀ ਫੈਟ ਹੈ। ਸਟਬਨ ਬੈਲੀ ਫੈਟ ਦਾ ਮਤਲਬ ਢੀਠ ਚਰਬੀ ਹੈ ਜਿਹੜੀ ਕਿ ਤੁਹਾਡੀ ਢਿੱਡ ਦੇ ਨਾਲ ਲਮਕ ਗਈ ਹੈ। ਜਿਹੜਾ ਤੁਹਾਡਾ ਢਿੱਡ ਬਾਹਰ ਨੂੰ ਇੱਦਾਂ ਲਮਕਦਾ, ਉਹਨਾਂ ਦਾ ਢਿੱਡ ਇੱਦਾਂ ਦਾ ਅੰਦਰ ਜਾਏਗਾ ਵੀ ਜਿੱਦਾਂ ਬਾਹਰ ਨੂੰ ਜਿੰਨਾ ਜਿੰਨਾ ਕੁ ਬਾਹਰ ਨੂੰ ਓਨਾ ਕੁ ਅੰਦਰ ਨੂੰ ਹੋ ਜਾਏਗਾ।
ਜੀ ਜੀ ਜੀ।
ਤੇ ਸ਼ੇਪ ਦੇ ਵਿੱਚ ਆ ਜਾਓਗੇ, ਕੱਪੜੇ ਪਾਏ ਸੋਹਣੇ ਲੱਗਣਗੇ। ਹੁਣ ਮੈਂ ਤੁਹਾਨੂੰ ਇੱਕ ਇੱਕ ਕਰਕੇ ਸਾਰਾ ਕੁਝ ਦੱਸਾਂਗਾ। ਇੱਕ ਵੀਡੀਓ ਦੇ ਨਾਲ ਸਾਡੀ ਵਾਰਨਿੰਗ ਹੈ, ਚੇਤਾਵਨੀ ਹੈ, ਉਹ ਵੀ ਸੁਣ ਲਓ ਵੀ ਜਿਹਦਾ ਢਿੱਡ ਮਾੜਾ ਮੋਟਾ ਬਾਹਰ ਨੂੰ ਆਇਆ ਨਾ, ਉਹ ਇਹ ਨੁਸਖਾ ਨਾ ਇਸਤੇਮਾਲ ਕਰੇ, ਕਿਉਂਕਿ ਉਹ ਜ਼ਿਆਦਾ ਪਤਲਾ ਹੋ ਜਾਏਗਾ, ਫਿਰ ਉਹਨੂੰ ਕੱਪੜੇ ਪਾਏ ਸੋਹਣੇ ਨਹੀਂ ਲੱਗਣਗੇ।
ਠੀਕ ਹੈ।
ਸੋ ਜਿਹੜੇ ਜ਼ਿਆਦਾ ਤਗੜੇ ਨੇ, ਜਿਹੜੇ ਕਹਿੰਦੇ ਜੀ ਅਸੀਂ ਸਭ ਕੁਝ ਕਰਕੇ ਦੇਖ ਲਿਆ, ਅਸੀਂ ਜਿੰਮ ਜਾ ਕੇ ਵੀ ਦੇਖ ਲਿਆ, ਅਸੀਂ ਡਾਈਟ ਪਲਾਨ ਲੈ ਲੈ ਕੇ ਵੀ ਦੇਖ ਲਏ, ਅਸੀਂ ਰੋਟੀ ਖਾਣੀ ਪੀਣੀ ਬਿਲਕੁਲ ਬੰਦ ਕਰਕੇ ਵੀ ਦੇਖ ਲਈ।
ਠੀਕ ਹੈ।
ਦੇਖੋ ਫਰੂਕੀ ਸਾਹਿਬ, ਰੋਟੀ ਖਾਣ ਦੇ ਵਿੱਚ ਕੋਈ ਕਸੂਰ ਨਹੀਂ ਹੈਗਾ। ਜਿਹੜੇ ਲੋਕ ਕਹਿੰਦੇ ਨਾ ਵੀ ਰੋਟੀ ਛੱਡ ਦਿਓ, ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦੇ ਕੇ ਸਮਝਾਉਣ ਲੱਗਾ ਵੀ ਰੋਟੀ ਛੱਡਣ ਦਾ ਕੀ ਮਤਲਬ ਹੈ। ਮੰਨ ਲਓ ਤੁਹਾਡੀ ਗੱਡੀ ਦੀਆਂ ਬ੍ਰੇਕਾਂ ਘੱਟ ਲੱਗਦੀਆਂ, ਤੁਸੀਂ ਕਹੋ ਯਾਰ ਮੈਂ 30 ਤੋਂ ਉੱਤੇ ਜਾਂ 20 ਤੋਂ ਉੱਤੇ ਗੱਡੀ ਨਹੀਂ ਚਲਾਉਣੀ, ਤੇ ਜੇ ਜਿਹੜੀ ਮਾੜੀ ਮੋਟੀ ਲੱਗਦੀ ਹੈ ਉਹ ਵੀ ਲੱਗਣੀ ਹਟ ਜਾਏਗੀ, ਤੇ ਫਿਰ ਗੱਡੀ ਕੀ ਰਿੜ੍ਹ ਕੇ ਚਲਾਓਗੇ ਕਿ ਪੈਰਾਂ ਨਾਲ ਰੋਕ ਲਓਗੇ? ਸੋ ਜਿਹੜੀ ਆਪਣੀ ਸਰੀਰ ਦੀ ਗੱਡੀ ਹੈ ਉਹ ਬਿਨਾਂ ਰੋਟੀ ਤੋਂ ਨਹੀਂ ਚੱਲ ਸਕਦੀ। ਅਸੀਂ ਲੋਕਾਂ ਨੂੰ ਭੁੱਖੇ ਨਹੀਂ ਮਾਰਨਾ, ਸਜ਼ਾ ਨਹੀਂ ਦੇਣੀ, ਫਾਕੇ ਨਹੀਂ ਕਟਾਣੇ, ਠੀਕ ਹੈ।
ਠੀਕ ਹੈ।
ਅਸੀਂ healthy ਜਿਹੜਾ weight ਹੈ ਉਹਨੂੰ ਮੇਨਟੇਨ ਕਰਨਾ, ਪਲੱਸ ਤੁਹਾਡਾ ਜਿਹੜਾ ਚੰਗਾ ਭਾਰ ਹੁੰਦਾ ਜਿਹਨੂੰ ਅਸੀਂ ਮਸਲ ਮਾਸ ਕਹਿੰਦੇ ਹਾਂ, ਮਸਲ ਮਾਸ ਨਹੀਂ ਉਡਾਉਣਾ।
ਠੀਕ ਹੈ।
ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਨੋਟ ਕਰ ਲਓ, ਜਦੋਂ ਤੁਹਾਡਾ ਮਸਲ ਮਾਸ ਉੱਡ ਗਿਆ, ਤੁਹਾਡੀ ਉਮਰ ਜਿੰਨੀ ਮਰਜ਼ੀ ਹੋਵੇ, ਭਾਵੇਂ ਤੁਸੀਂ 30 ਸਾਲ ਦੇ ਹੋ, ਤੁਸੀਂ ਸਮਝੋ ਤੁਹਾਡਾ ਜਿਹੜਾ ਸਰੀਰ ਹੈ ਇੱਕ ਬਜ਼ੁਰਗ ਬੰਦੇ ਵਰਗਾ ਹੋ ਗਿਆ, 70 ਸਾਲ ਦੇ ਬੰਦੇ ਵਾਲਾ ਸਰੀਰ ਹੋ ਗਿਆ। ਲੋਕੀ ਜਲਦਬਾਜ਼ੀ ਦੇ ਵਿੱਚ ਵਜ਼ਨ ਘਟਾਉਣ ਪਿੱਛੇ ਇੱਦਾਂ ਦੀਆਂ ਦਵਾਈਆਂ ਖਾਂਦੇ ਨੇ, ਇੱਦਾਂ ਦੀਆਂ ਸਟੀਰੋਇਡ ਵਾਲੀਆਂ ਦਵਾਈਆਂ ਖਾਂਦੇ ਨੇ, ਜਿਨ੍ਹਾਂ ਨਾਲ weight 'ਤੇ ਬਾਊਂਸ ਬੈਕ ਹੁੰਦਾ ਹੀ ਹੈ, ਰਬੜ ਬੈਂਡ ਇਫੈਕਟ 'ਤੇ ਆਉਂਦਾ ਹੀ ਆਉਂਦਾ। ਜੇ ਮੰਨ ਲਓ ਕਿਸੇ ਦਾ 20 ਕਿਲੋ ਭਾਰ ਘਟਿਆ ਤਾਂ 30 ਕਿਲੋ ਵਧਣਾ ਹੀ ਵਧਣਾ, ਬਟ ਉਹਦੇ 'ਚ ਉਹਨੇ ਇੱਕ ਸਭ ਤੋਂ ਵੱਡਾ ਆਪਣਾ ਲੋਸ ਕਰ ਲਿਆ ਜਿਹੜਾ ਤੁਹਾਡਾ healthy ਮਸਲ ਮਾਸ ਹੈ, ਜੋ ਇੱਕ ਬਿਲਡਿੰਗ ਦੇ ਵਿੱਚ ਸਰੀਏ ਦਾ ਕੰਮ ਹੈ, ਗਾਡਰ ਦਾ ਕੰਮ ਹੈ, ਉਹ ਸਰੀਆ ਗਾਡਰ ਜਿਹਦੇ ਸਿਰ 'ਤੇ ਸਾਰੀ ਬਿਲਡਿੰਗ ਟਿਕੀ ਸੀ, ਉਹ ਉਹਨੇ ਵਿੱਚੋਂ ਕੱਢਤਾ ਉਹਦੇ। ਸੋ ਕਦੀ ਵੀ ਜਲਦਬਾਜ਼ੀ 'ਚ weight loss challenge ਲੈ ਕੇ ਇੱਦਾਂ ਦਾ ਨੁਕਸਾਨ ਆਪਣਾ ਨਾ ਕਰਿਓ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹਨੂੰ ਨੋਟ ਕਰ ਲਓ।
ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਜਿਹੜੇ ਸਾਡੇ ਭਾਈ ਸਾਹਿਬ ਬੈਠੇ ਸੀ, ਕਾਫੀ ਤਗੜੇ ਸੀ, ਹੱਟੇ ਕੱਟੇ ਸੀ ਜਿਨ੍ਹਾਂ ਨੂੰ ਅਸੀਂ ਕਹਿ ਲਈਏ, ਪਰ ਆਪਣੇ ਪੇਟ ਕਰਕੇ ਬਹੁਤ ਜ਼ਿਆਦਾ ਪਰੇਸ਼ਾਨ ਸੀ। ਤੁਸੀਂ ਉਹਨਾਂ ਨੂੰ ਸਮਝਾ ਰਹੇ ਸੀ ਵੀ ਜਿਹੜੀ ਤੁਹਾਡੀ ਫੈਟ ਹੈਗੀ ਹੈ, ਇਹ ਵਾਈਟ ਫੈਟ ਹੈ ਜ਼ਿਆਦਾਤਰ ਤੁਹਾਡੇ ਸਰੀਰ ਦੇ ਆਲੇ ਦੁਆਲੇ। ਇਹ ਫੈਟ ਦਾ ਵੀ ਕੋਈ ਰੰਗ ਹੁੰਦਾ, ਕੋਈ ਪੀਲੀ ਵੀ ਹੁੰਦੀ ਹੈ, ਲਾਲ ਵੀ ਹੁੰਦੀ ਹੈ ਜੀ, ਤੁਸੀਂ ਉਹਨੂੰ ਵਾਈਟ ਫੈਟ ਦੱਸ ਰਹੇ ਸੀ।
ਦੇਖੋ, ਇਹ ਇੱਕ ਸਾਇੰਟੀਫਿਕ ਸਟੱਡੀ ਹੈ।
ਜੀ।
Weight loss ਜਿਹੜੀ ਹੈ ਨਾ, ਇੱਕ ਸਮਝ ਲਓ ਵੀ ਇੱਕ ਕਲਾ, ਇੱਕ ਸਾਇੰਸ ਹੈ, ਉਹਨੂੰ ਪਹਿਲਾਂ ਸਮਝਣਾ ਪੈਂਦਾ।
ਠੀਕ ਹੈ, ਠੀਕ ਹੈ।
ਜਦੋਂ ਤੱਕ ਤੁਸੀਂ ਉਹਦੀ ਸਟੱਡੀ ਨਹੀਂ ਪ੍ਰੋਪਰ ਕਰੋਗੇ, ਉਹਨੂੰ ਸਮਝੋਗੇ ਨਹੀਂ, ਉਦੋਂ ਤੱਕ ਤੁਸੀਂ ਉਹਦਾ ਹੱਲ ਨਹੀਂ ਕਰ ਸਕਦੇ।
ਠੀਕ ਹੈ।
ਜਿਹੜਾ ਹੁਣ ਇੱਕੋ ਚੀਜ਼ ਦੇ ਉੱਤੇ ਮੋਸਟਲੀ ਆਪਣੀਆਂ ਲੇਡੀਜ਼ ਦੀ ਮਦਦ ਹੁੰਦੀ ਹੈ, ਉਹ ਸਾਰਾ ਫੋਕਸ ਕਰ ਦਿੰਦੀਆਂ ਡਾਈਟ ਦੇ ਉੱਤੇ। ਪਹਿਲਾਂ ਮੈਂ ਚਾਟ, ਗੋਲਗੱਪੇ, ਪਾਪੜੀਆਂ ਖਾਂਦੀ ਸੀ ਤਾਂ ਮੇਰਾ weight ਵੱਧਦਾ ਸੀ, ਪਹਿਲਾਂ ਮੈਂ ਟਿੱਕੀਆਂ ਖਾਣ ਦੀ ਸ਼ੌਕੀਨ ਸੀ ਤਾਂ ਮੇਰਾ weight ਵੱਧਦਾ ਸੀ, ਪਹਿਲਾਂ ਮੈਂ ਗੋਲਗੱਪੇ ਖਾਂਦੀ ਸੀ ਤਾਂ ਮੇਰਾ weight ਵੱਧਦਾ ਸੀ, ਪਹਿਲਾਂ ਮੈਂ ਗੁਲਾਬ ਜਾਮਨ ਖਾਂਦੀ ਸੀ ਤਾਂ ਮੇਰਾ weight ਵੱਧਦਾ ਸੀ। ਇਨ ਸ਼ੋਰਟ ਉਹ ਸਾਰਾ ਕਸੂਰ ਆਪਣੀ ਡਾਈਟ 'ਤੇ ਲਾ ਦਿੰਦੇ, ਚਾਹ 'ਤੇ ਲਾ ਦਿੰਦੇ ਨੇ, ਹਰ ਚੀਜ਼ 'ਤੇ ਲਾ ਦਿੰਦੇ ਨੇ, ਜਦ ਕਿ ਇੱਦਾਂ ਨਹੀਂ ਹੈਗਾ। ਤੁਹਾਡੇ ਜਿਹੜੇ ਚਰਬੀ ਹੈ ਉਹਦੇ ਅੰਦਰ ਤਿੰਨ ਪ੍ਰਕਾਰ ਦੀ ਹੈਗੀ ਹੈ। ਤਿੰਨ ਪ੍ਰਕਾਰ ਮੀਨਸ ਸਭ ਤੋਂ ਪਹਿਲਾਂ ਜਿਹੜੀ ਆ ਜਾਂਦੀ ਹੈ ਉਹ ਆ ਜਾਂਦੀ ਹੈ ਵਾਈਟ ਫੈਟ, ਉਸ ਤੋਂ ਬਾਅਦ ਆ ਜਾਂਦੀ ਬਰਾਊਨ ਫੈਟ, ਉਸ ਤੋਂ ਬਾਅਦ ਆ ਜਾਂਦੀ ਬੇਜ ਫੈਟ।
ਤਿੰਨਾਂ ਦੇ ਵਿੱਚ ਕੀ ਫਰਕ ਹੈ? ਜਿਹੜੀ ਬਰਾਊਨ ਤੇ ਬੇਜ ਫੈਟ ਹੈ, ਉਹ ਇੱਕੋ ਹੀ ਚੀਜ਼ ਹੈ। ਉਹ ਚਰਬੀ ਦੇ ਅੰਦਰ ਥਰਮੋਜੈਨਿਕ ਇੱਕ ਇਫੈਕਟ ਪਾਉਂਦੀ ਹੈ, ਗਰਮੈਸ਼ ਪਾਉਂਦੀ ਹੈ, ਜਿਹਦੇ ਨਾਲ ਜਿਹੜਾ ਫੈਟ ਹੈ ਉਹ ਬਰਨ ਹੋਈ ਜਾਂਦਾ। ਜਿਹੜੀ ਵਾਈਟ ਫੈਟ ਹੈ, ਜਦੋਂ ਉਹ ਵੱਧ ਜਾਂਦੀ ਹੈ, ਉਹ ਸਾਨੂੰ ਅਸੈਂਸ਼ੀਅਲ ਤੇ ਹੈਗੀ ਹੈ, ਬਟ ਇੱਕ ਸਰਟਨ ਅਮਾਉਂਟ ਤੱਕ। ਜਿੱਦਾਂ ਆਪਾਂ ਕਹਿ ਲਈਏ ਵੀ ਕੋਈ ਮਾੜੀ ਚੀਜ਼ ਹੈ ਜਾਂ ਕੋਈ ਮਿੱਠਾ ਹੈ ਜਾਂ ਸ਼ੂਗਰ ਹੈ ਜਾਂ ਐਲਕੋਹਲ ਹੈ, ਉਹ ਇੱਕ ਕੁਆਂਟਿਟੀ ਤੱਕ ਸੀਮਿਤ ਰਹੇ ਤੇ ਬਹੁਤ ਵਧੀਆ। ਜਦੋਂ ਉਹਨੂੰ ਆਪਾਂ ਐਕਸੈਸ 'ਚ ਲਵਾਂਗੇ, ਉਦੋਂ ਸਾਡਾ ਉਹ ਨੁਕਸਾਨ ਕਰੇਗੀ। ਇੱਦਾਂ ਹੀ ਵਾਈਟ ਫੈਟ ਹੈ, ਜਿਹੜੀ ਥੋੜ੍ਹੀ ਬਹੁਤੀ ਹੁੰਦੀ ਹੈ, ਉਹ ਬਾਡੀ ਦੇ ਵਿੱਚ ਹੋਣੀ, ਉਹ ਅਸੈਂਸ਼ੀਅਲ ਹੈ। ਜਦੋਂ ਉਹ ਵੱਧ ਜਾਂਦੀ ਹੈ, ਮੋਸਟਲੀ ਜਿਨ੍ਹਾਂ ਦਾ ਪੇਟ ਬਾਹਰ ਆਇਆ ਹੁੰਦਾ, ਪੇਟ ਬਾਹਰ ਆਉਣ ਦਾ ਨੰਬਰ 1 ਰੀਜ਼ਨ ਜਿਹੜਾ, ਜਿਹਦੇ 'ਤੇ ਪੂਰੇ ਵਰਲਡ ਦੇ ਵਿੱਚ ਸਾਇੰਟਿਸਟਾਂ ਨੇ ਸਟੱਡੀ ਕੀਤੀ ਹੈ, ਉਹ ਹੈਗੀ ਹੈ ਵਾਈਟ ਫੈਟ।
ਓਕੇ
ਵਾਈਟ ਫੈਟ ਇੱਦਾਂ ਦੀ ਫੈਟ ਏ, ਇੰਨੀ ਢੀਠ ਫੈਟ ਏ, ਜਿਹੜੀ ਬਰਨ ਹੋਣ ਦਾ ਨਾਂ ਨਹੀਂ ਲੈਂਦੀ।
ਜੀ ਜੀ।
ਕੁਦਰਤ ਨੇ, ਗੁੱਡ ਨਿਊਜ਼ ਸਾਡੇ ਕੋਲ ਇਹ ਵੇ, ਕੁਦਰਤ ਨੇ ਸਾਨੂੰ ਇੱਦਾਂ ਦਾ ਤੋਹਫਾ ਦਿੱਤਾ, ਅਮਰੂਦ ਦੇ ਪੱਤੇ।
ਅੱਛਾ, ਇਹ ਅਮਰੂਦ ਦੇ ਪੱਤੇ ਨੇ ਜੀ?
ਅਮਰੂਦ ਦੇ ਪੱਤੇ, ਅਮਰੂਦ ਦੇ ਪੱਤੇ ਨੇ ਜੀ ਇਹ।
ਸਾਰੇ ਅਮਰੂਦ ਰੱਖੇ ਨੇ ਜੀ ਤੁਸੀਂ?
ਹਾਂਜੀ, ਅਮਰੂਦ ਦੇ ਪੱਤੇ ਦੇ ਵਿੱਚ ਇੰਨੇ ਗੁਣ ਨੇ, ਇੰਨੇ ਗੁਣ ਨੇ, ਜੋ ਕਿ ayurveda ਵੀ ਮੰਨਦਾ, ਆਪਣੀ ਮਾਡਰਨ ਸਾਇੰਸ ਵੀ ਮੰਨਦੀ ਹੈ ਵੀ ਅਮਰੂਦ ਜਦੋਂ ਅਸੀਂ ਲੈ ਕੇ ਆਉਂਦੇ ਹਾਂ, ਅਸੀਂ ਅਮਰੂਦ ਵਾਲੇ ਨੂੰ ਕਹਿੰਦੇ ਹਾਂ, ਫਰੂਟ ਵਾਲੇ ਨੂੰ ਕਹਿੰਦੇ ਹਾਂ ਵੀ ਭਾਈ ਇਹਦੇ ਪੱਤੇ ਲਾਹ ਕੇ ਦੇਈਂ ਸਾਨੂੰ। ਜਿਹੜੀ ਚੀਜ਼ ਤੁਸੀਂ ਵੇਸਟ 'ਚ ਸੁੱਟ ਦਿੰਦੇ ਹੋ, ਜਿਹੜੀ ਤੁਸੀਂ ਫ੍ਰੀ 'ਚ ਵੀ ਘਰ ਲੈ ਕੇ ਆਉਣ ਲਈ ਤਿਆਰ ਨਹੀਂ ਹੈਗੇ, ਅੱਜ ਉਹ ਫ੍ਰੀ ਵਾਲੀ ਚੀਜ਼ ਨੇ ਤੁਹਾਡਾ ਇੰਨਾ ਫਾਇਦਾ ਕਰਨਾ, ਇੰਨਾ ਫਾਇਦਾ ਕਰਨਾ, ਜਿਹੜਾ ਤੁਹਾਡਾ ਤੋਲੇ ਵੱਲ ਨੂੰ ਫੁੱਲਿਆ ਹੋਇਆ ਢਿੱਡ ਏ, ਉਹਨੂੰ ਜਮਾਂ ਹੀ ਨਾਲ ਲਾਣਾ, ਜਮਾਂ ਨਾਲ ਲਾਉਣ ਤੋਂ ਬਾਅਦ ਅੰਦਰ ਵੀ ਕਰਨਾ।
ਠੀਕ ਹੈ।
ਤੁਹਾਡੀ ਬਾਡੀ ਪਰਫੈਕਟ ਸ਼ੇਪ ਦੇ ਵਿੱਚ, ਪਰਫੈਕਟ ਫਾਰਮ ਦੇ ਵਿੱਚ, ਉਹ ਵੀ ਬਿਲਕੁਲ ਫ੍ਰੀ ਆਫ ਕਾਸਟ।
ਕਿਆ
ਤੇ ਇਹਦੇ ਵਿੱਚ ਇੱਕ ਤੁਹਾਨੂੰ ਬੋਨਸ ਟਿਪ ਦਿੱਤੀ ਜਾਏਗੀ। ਅਮਰੂਦ ਦੇ ਪੱਤੇ ਨੂੰ ਯੂਜ਼ ਕਰਨ ਦਾ ਸਭ ਤੋਂ ਸੌਖਾ ਤਰੀਕਾ ਪਤਾ ਕੀ ਹੈ? ਸਵੇਰੇ ਉੱਠ ਕੇ ਇੱਕ ਪੱਤਾ ਸਿਰਫ ਚੱਬ ਲਓ, ਸਭ ਤੋਂ ਸੌਖਾ ਤਰੀਕਾ।
ਠੀਕ ਹੈ।
ਤੇ ਜਿਹੜੇ ਮੇਰੇ ਵੀਰ ਭਰਾ ਵਿਦੇਸ਼ਾਂ 'ਚ ਬੈਠੇ ਨੇ, ਜਿਨ੍ਹਾਂ ਨੂੰ ਪੱਤੇ ਨਹੀਂ ਮਿਲਦੇ ਪਏ, ਜਾਂ ਮੇਰੀਆਂ ਭੈਣਾਂ ਜੋਬ 'ਤੇ ਨੇ, ਉਹ ਕਹਿੰਦੇ ਜੀ ਪੱਤਿਆਂ ਪੁੱਤਿਆਂ ਵਾਲੇ ਕੰਮ ਨਹੀਂ ਹੁੰਦੇ, ਉਹਨਾਂ ਲਈ ਅਸੀਂ ਇਹ ਦਵਾਈ ਬਣਾ ਲਈ।
ਅੱਛਾ ਜੀ,
ਇਹਨੂੰ ਕਹਿੰਦੇ ਆ ਫੈਟ ਲੋਸ ਕਟਿੰਗ ਮਸ਼ੀਨ ਦਵਾਈ ਦਾ ਨਾਂ।
ਠੀਕ ਹੈ
ਇਹਦੇ ਵਿੱਚ ਜਿਹੜੀਆਂ ਜਿਹੜੀਆਂ ਜੜੀਆਂ ਬੂਟੀਆਂ ਪਾਈਆਂ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਲਈ ਤਿਆਰ ਹਾਂ। ਜੇ ਤੁਹਾਨੂੰ ayurveda ਦੀ ਸਮਝ ਹੈਗੀ ਹੈ, ਤੁਸੀਂ ਇਹ ਦਵਾਈ ਘਰ ਬਣਾਉਣਾ ਚਾਹੁੰਦੇ ਹੋ ਜਾਂ ਬਣਾ ਕੇ ਵੇਚਣਾ ਵੀ ਚਾਹੁੰਦੇ ਹੋ, ਤਾਂ ਵੀ ਤੁਹਾਡੇ ਨਾਲ formula free of cost share ਕਰ ਦਾਂਗੇ। ਕਿੱਦਾਂ ਕਰਨਾ ਉਹ ਤੁਹਾਨੂੰ ਪਤਾ ਹੀ ਹੈ। ਇਸੇ ਵੀਡੀਓ ਦੇ ਹੇਠਾਂ ਥੱਲੇ ਕਮੈਂਟ ਕਰੋ, ਤੁਹਾਨੂੰ ਇਹਦਾ ਨੁਸਖੇ ਦਾ ਫਾਰਮੂਲਾ ਸਾਰਾ ਤੁਹਾਨੂੰ ਮਿਲ ਜੇਗਾ। ਸਿਰਫ ਇੱਕ ਫਾਰਮੂਲਾ ਲਿਖਣਾ, ਨਾਲ ਲਿਖਣਾ ਫੈਟ ਲੋਸ, ਕਿਉਂਕਿ ਫਾਰਮੂਲੇ ਸਾਡੇ ਕੋਲ ਸਾਰੀਆਂ ਬਿਮਾਰੀਆਂ ਦੇ ਹੈਗੇ ਨੇ।
ਜੀ। ਜੀ
ਆਪਾਂ ਨੂੰ ਕਨਫਿਊਜ਼ਨ ਨਾ ਰਹੇ, ਉਹਦੇ ਲਈ ਤੁਸੀਂ ਨਾਲ ਇੱਕ ਫੈਟ ਲੋਸ ਵਰਡ ਪਾ ਦਿਓ ਜੀ।
ਜੀ ਜੀ।
ਠੀਕ ਹੈ।
ਅੱਛਾ, ਤੇ ਡਾਕਟਰ ਸਾਹਿਬ ਫਿਰ ਇਹ ਨੁਸਖਾ ਫਾਰਮੂਲਾ ਸਾਨੂੰ ਦੱਸ ਦਿਓ ਵੀ ਇਹ ਨੁਸਖਾ ਫਾਰਮੂਲਾ ਬਣਨਾ ਕਿਵੇਂ, ਕਿਸ ਤਰੀਕੇ ਨਾਲ। ਤੁਸੀਂ ਕਹਿ ਰਹੇ ਹੋ ਕਿ ਜਿਹਨਾਂ ਦਾ ਥੋੜ੍ਹਾ ਬਹੁਤ ਪੇਟ ਬਾਹਰ ਨੂੰ ਹੈਗਾ ਉਹ ਤਾਂ ਬਿਲਕੁਲ ਹੀ ਇਹਦਾ ਇਸਤੇਮਾਲ ਨਾ ਕਰਨ, ਤੇ ਜਿਨ੍ਹਾਂ ਦਾ ਢਿੱਡ ਤੌਲੇ ਵਰਗਾ ਹੋਇਆ ਪਿਆ, ਵਜ਼ਨ ਵੱਧ ਰਿਹਾ ਲਗਾਤਾਰ, ਡਾਈਟ ਵੀ ਉਹਨਾਂ ਨੇ ਕਰਕੇ ਵੇਖ ਲਈ, ਜਿੰਮ ਵੀ ਉਹਨਾਂ ਨੇ ਐਕਸਰਸਾਈਜ਼ਾਂ ਕਰਕੇ ਦੇਖ ਲਈਆਂ, ਦੌੜ ਵੀ ਉਹਨਾਂ ਨੇ ਲਾ ਕੇ ਦੇਖ ਲਈ, ਟ੍ਰੈਡਮਿਲ ਭੱਜ ਭੱਜ ਕੇ ਖਰਾਬ ਕਰਤੀ, ਮਤਲਬ ਕੋਈ ਕੰਮ ਛੱਡਿਆ ਹੀ ਨਹੀਂ। ਤੇ ਤੁਸੀਂ ਕਹਿ ਰਹੇ ਹੋ ਕਿ ਅੱਜ ਜਿਹੜੇ ਇਹ ਪੱਤੇ ਨੇ ਉਹ ਸਾਰੀਆਂ ਚੀਜ਼ਾਂ ਨੂੰ ਫੇਲ ਕਰਕੇ ਮਜ਼ਾ ਲਿਆ ਦੇਣਗੇ, ਤੁਹਾਡਾ ਵਜ਼ਨ ਇਸ ਤਰੀਕੇ ਨਾਲ ਘਟਣਾ ਸ਼ੁਰੂ ਹੋਏਗਾ।
ਦੇਖੋ ਜੀ, ਪੱਤਿਆਂ ਦੀ ਤੁਹਾਨੂੰ ਪ੍ਰੋਪਰਟੀਜ਼ ਦੱਸਦਾ, ਪੱਤੇ ਤੁਸੀਂ ਵਰਤਿਓ ਜ਼ਰੂਰ, ਨੁਸਖਾ ਵੀ ਬਣਾ ਲਿਓ, ਸਭ ਕੁਝ ਤੁਹਾਨੂੰ ਦੱਸਾਂਗੇ। ਪੱਤੇ ਜਿਹੜੇ ਨੇ ਇੰਨੀ ਸ਼ਾਨਦਾਰ ਚੀਜ਼, ਇਹਦੇ ਵਿੱਚ ਕੁਦਰਤ ਨੇ ਇੰਨੀਆਂ ਵਧੀਆ ਚੀਜ਼ਾਂ ਪਾਈਆਂ, ਇੰਨੇ ਵਧੀਆ ਐਂਟੀਆਕਸੀਡੈਂਟ ਪਾਏ ਨੇ, ਇੰਨੇ ਵਧੀਆ ਪੋਲੀਫਿਨੋਲ ਪਾਏ ਨੇ, ਜਿਹੜੇ ਕਿ ਤੁਹਾਨੂੰ ਚੰਗੀਆਂ ਚੰਗੀਆਂ ਬ੍ਰਾਂਡਡ ਦਵਾਈਆਂ ਦੇ ਵਿੱਚ ਨਹੀਂ ਮਿਲਣੇ।
ਠੀਕ ਹੈ
ਕੁਦਰਤ ਦੀ ਜਿਹੜੀ ਚੀਜ਼ ਨਾ, ਜਿਹੜਾ ਸਾਡਾ ਸਰੀਰ ਬਣਾਇਆ ਉਹ ਕੁਦਰਤ ਨੇ ਬਣਾਇਆ ਤੇ ਕੁਦਰਤ ਨੇ ਪੱਤੇ ਬਣਾਏ ਨੇ, ਕੁਦਰਤੀ ਚੀਜ਼ ਹੈ, ਬਿਲਕੁਲ ਫ੍ਰੀ ਆਫ ਕਾਸਟ ਹੈ। ਇਹਦੇ ਵਿੱਚ ਤੁਹਾਨੂੰ ਦੇਖੋ ਜਿਹਨੂੰ ਸੰਗਰਹਿਣੀ ਕਹਿੰਦੇ ਆ IVF, ਉਹਦਾ ਫਾਇਦਾ, ਉਹਦੇ ਤੋਂ ਬਾਅਦ ਤੁਹਾਨੂੰ ਜੇ ਪੀਰੀਅਡ ਅੱਗੇ ਪਿੱਛੇ ਆਉਂਦੇ ਪਏ ਨੇ ਉਹਦਾ ਫਾਇਦਾ, ਫਿਰ ਉਹਦੇ ਤੋਂ ਬਾਅਦ ਤੁਹਾਡੀ ਜਿਹੜੀ ਮੋਟਾਪਾ, ਜਿਹੜਾ ਚਰਬੀ ਹੈ ਜਿਹੜੀ ਮੇਨ ਚੀਜ਼ ਹੈ, ਤੁਹਾਡਾ ਡਾਈਜੈਸ਼ਨ ਅਪਸੈਟ ਹੋਇਆ ਪਿਆ ਉਹਦਾ ਫਾਇਦਾ।
ਜੀ,
ਇੰਨੇ ਕੁ ਮਲਟੀਪਲ ਫਾਇਦੇ ਨੇ, ਇੰਨੇ ਕੁ ਫਾਇਦੇ ਨੇ, ਹੋਰ ਬਿਮਾਰੀਆਂ 'ਚ ਵਿੱਚ ਬਹੁਤ ਫਾਇਦੇ ਨੇ। ਸੋ ਜੇ ਇਹ ਇਕੱਲੇ ਪੱਤੇ ਯੂਜ਼ ਕੀਤੇ ਜਾਣ ਨਾ, ਤੇ ਮੈਂ ਕਹਿੰਦਾ ਬਹੁਤ ਛੇਤੀ ਤੁਹਾਡਾ ਜਿਹੜਾ ਫੈਟ ਲੋਸ ਹੈ ਨਾ ਇੰਨੀ ਸਪੀਡ ਨਾਲ ਹੋਏਗਾ, ਤੁਹਾਨੂੰ ਪਤਾ ਵੀ ਨਹੀਂ ਲੱਗੇਗਾ। ਤੁਹਾਨੂੰ ਰੋਟੀ ਪਾਣੀ ਖਾਂਦੇ ਸਿਰਫ ਦੋ ਗੱਲਾਂ ਤੁਸੀਂ ਮੰਨਣੀਆਂ ਮੇਰੀਆਂ। ਦੋ ਗੱਲਾਂ ਕੀ ਨੇ? ਸਵੇਰੇ ਉੱਠ ਕੇ ਜਿਹੜੀ ਬੈਡ ਟੀ ਪੀਂਦੇ ਹੋ ਉਹਨੂੰ ਰਿਪਲੇਸ ਕਰ ਦਿਓ ਇਹਦੇ ਨਾਲ, ਉਹਨੂੰ ਕਹਿੰਦੇ ਆਪਾਂ ਗੁਆਵਾ ਟੀ।
ਠੀਕ ਹੈ,
ਗੁਆਵਾ ਟੀ ਬਣਾਉਣ ਦਾ ਤਰੀਕਾ ਸੁਣ ਲਓ, ਬੜਾ ਆਸਾਨ ਹੈ। ਸਿਰਫ ਇਹਦੇ ਵਿੱਚ ਇੱਕੋ ਹੀ ਸ਼ਰਤ ਹੈ ਵੀ ਮਿੱਠਾ ਨਹੀਂ ਪਾਉਣਾ, ਕਿਸੇ ਤਰ੍ਹਾਂ ਦੀ ਕੋਈ ਮਿੱਠੀ ਚੀਜ਼ ਨਹੀਂ ਪਾਣੀ।
ਠੀਕ ਹੈ।
ਫਿਰ ਇਹਦੇ ਜਿਹੜੇ ਗੁਣ ਨੇ ਪੂਰੇ ਉਜਾਗਰ ਹੋ ਜਾਣਗੇ, ਤੁਹਾਨੂੰ ਫੈਟ ਲੋਸ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਹੋ ਜਾਏਗੀ। ਤੁਸੀਂ ਕੀ ਕਰਨਾ, ਸਵੇਰੇ ਜਿਹੜਾ ਉੱਠਦਿਆਂ ਸਾਰ ਆਪਾਂ ਬੈਡ ਟੀ ਲੈਂਦੇ ਹਾਂ, ਉਹਦੇ ਵਿੱਚ ਅਸੀਂ ਤੁਹਾਨੂੰ ਇੱਕ ਦੇਸੀ ਚਾਹ ਬਣਾ ਕੇ ਪਿਆਵਾਂਗੇ, ਅਮਰੂਦ ਦੇ ਪੱਤਿਆਂ ਦੀ ਚਾਹ ਬਣਾ ਕੇ ਪਿਆਵਾਂਗੇ। ਉਹਦੇ ਵਿੱਚ ਦੋ ਚੀਜ਼ਾਂ ਆਪਾਂ ਜੇ ਐਡ ਕਰ ਲਈਏ ਫਰੂਕੀ ਸਾਹਿਬ, ਤੇ ਮੈਂ ਕਿਹਾ ਸੋਨੇ ਦੇ ਸੁਹਾਗਾ ਹੋ ਜਾਏਗਾ ਕੰਮ।
ਹੋਰ ਕਿਹੜੀਆਂ ਜੀ?
ਸਭ ਤੋਂ ਵਧੀਆ ਚੀਜ਼ ਫੈਟ ਲੋਸ ਲਈ, ਤੁਹਾਡੀ ਇਨਸੂਲਿਨ ਕੰਟਰੋਲ ਕਰਨ ਲਈ, ਤੁਹਾਡੀ ਫੂਡ ਦੀਆਂ ਕਰੇਵਿੰਗਸ ਨੂੰ ਹਟਾਉਣ ਲਈ। ਦੇਖੋ ਫੈਟ ਲੋਸ ਕਰਨੀ ਜਿਹੜੀ ਸਟਾਰਟ ਕਰ ਦਈਦੀ ਆਪਾਂ, ਉਹਦੇ ਤੋਂ ਬਾਅਦ ਜਦੋਂ ਸਾਡੀ ਫੈਟ ਲੋਸ ਦੇ ਉੱਤੇ ਕੰਟਰੋਲ ਨਹੀਂ ਰਹਿੰਦਾ ਕਿ ਹਾਂਜੀ ਦਾਲਚੀਨੀ,
ਦਾਲਚੀਨੀ ਇਹ ਤਾਂ ਤੁਸੀਂ ਅਕਸਰ ਮੂੰਹ 'ਚ ਵੀ ਰੱਖਦੇ ਹੋ
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਦਾਲਚੀਨੀ ਦਾ ਕੀ ਫਾਇਦਾ ਹੈਗਾ ਫਰੂਕੀ ਸਾਹਿਬ, ਜਦੋਂ ਸਾਡੀ ਇਨਸੂਲਿਨ ਨਹੀਂ ਨਾ ਸਪਾਈਕ ਹੁੰਦੀ, ਉਦੋਂ ਸਾਨੂੰ ਕਰੇਵਿੰਗਸ ਨਹੀਂ ਹੁੰਦੀਆਂ, ਮਿੱਠਾ ਖਾਣ ਨੂੰ ਦਿਲ ਨਹੀਂ ਕਰਦਾ। ਸਾਡੀਆਂ ਬੀਬੀਆਂ ਭੈਣਾਂ ਦੇ ਵਿੱਚ ਦਿੱਕਤ ਕੀ ਆਉਂਦੀ ਹੈ, ਮਹਿੰਗੇ ਮਹਿੰਗੇ ਪ੍ਰੋਡਕਟਸ ਲੈ ਲੈਂਦੀਆਂ, ਜਦੋਂ ਫਿਰ ਇਹਨਾਂ ਦਾ ਦਿਲ ਕਰਦਾ ਨਾ, ਕਰੇਵਿੰਗ ਹੁੰਦੀ ਹੈ ਮਿੱਠਾ ਖਾਣ ਦੀ, ਫਿਰ ਉਹ ਸਭ ਕੁਝ ਭੁੱਲ ਜਾਂਦੀਆਂ।
ਜੀ।
ਇਹ ਜਿਹੜੀ ਚੀਜ਼ ਹੈ, ਇੰਨੇ ਉਹ ਜਿਹੜੀਆਂ ਗੰਦੀ ਵਾਲੀਆਂ ਕਰੇਵਿੰਗਸ ਹੁੰਦੀਆਂ ਨੇ, ਉਹਨਾਂ ਨੂੰ ਕਰੇਵਿੰਗਸ ਨੂੰ ਇੱਛਾਵਾਂ ਹੁੰਦੀਆਂ ਅੰਦਰੋਂ ਉੱਠਦੀਆਂ ਵੀ ਮੈਂ ਮਿੱਠਾ ਖਾ ਲਾਂ, ਮੈਂ ਗੁਲਗੱਪੇ ਖਾ ਲਾਂ, ਮੈਂ ਕੋਈ ਮਾੜੀ ਚੀਜ਼ ਖਾ ਲਾਂ, ਉਹ ਇੱਛਾਵਾਂ ਨੂੰ ਇੰਨੇ ਬ੍ਰੇਕਾਂ ਲਾਣੀਆਂ, ਠੀਕ ਹੈ। ਇਸ ਤੋਂ ਬਾਅਦ ਆਪਣੇ ਕੋਲ ਸਭ ਤੋਂ ਵਧੀਆ ਜਿਹੜਾ ਕੁਦਰਤ ਦਾ ਦੇਸੀ ਫੈਟ ਬਰਨਰ, ਜਿਹੜਾ ਕਿ ਆਪਣੇ ਕਿਚਨ ਦੇ ਵਿੱਚ ਪਿਆ, ਜਿਹੜੀ ਉਹ ਲੂਣਦਾਨੀ ਜਿਹਨੂੰ ਕਹਿੰਦੇ ਆ, ਲੂਣਦਾਨੀ ਦੇ ਵਿੱਚ ਚੀਜ਼ ਪਈ ਹੈ, ਹਾਂ ਲੂਣਦਾਨੀ ਦੇ ਵਿੱਚ ਇਹ ਹੈਗੀ ਕਾਲੀ ਮਿਰਚ, ਠੀਕ ਹੈ।
ਕੁੱਟ ਕੇ ਰੱਖੇ ਹੁੰਦੇ ਆ। ਠੀਕ ਹੈ
ਇਹਦਾ ਵਧੀਆ ਫੈਟ ਬਰਨਰ ਕੋਈ ਹੈ ਹੀ ਨਹੀਂ। ਇਹ ਅੰਦਰ ਇੱਕ ਹੀਟ ਜਨਰੇਟ ਕਰਦੀ ਹੈ, ਜਿਹਦੇ ਨਾਲ ਜਿਹੜਾ ਚਿੱਟੀ ਚਰਬੀ ਜਿਹਦਾ ਮੈਂ ਹੁਣੇ ਜ਼ਿਕਰ ਕਰ ਰਿਹਾ ਸੀ, ਵਾਈਟ ਫੈਟ, ਉਹਨੂੰ ਇਹਨੇ ਸਭ ਤੋਂ ਵਧੀਆ ਤਰੀਕੇ ਨਾਲ ਖੋਰਨਾ।
ਜੀ।
ਜਦੋਂ ਇਹ ਤਿੰਨ ਚੀਜ਼ਾਂ ਦਾ ਫਰੂਕੀ ਸਾਹਿਬ ਸੁਮੇਲ ਬਣ ਗਿਆ ਨਾ, ਤੇ ਇੰਨੀ ਵਧੀਆ ਫੈਟ ਬਰਨਿੰਗ ਮਸ਼ੀਨ ਬਣ ਜਾਣੀ ਬਾਡੀ ਤੁਹਾਡੀ। ਜਦੋਂ ਤੁਸੀਂ ਸੁੱਤੇ ਵੀ ਪਏ ਹੋਣਾ ਨਾ, ਉਦੋਂ ਵੀ ਤੁਹਾਡੀ ਜਿਹੜੀ ਚਰਬੀ ਉਹ ਖੁਰੀ ਜਾਣੀ ਹੈ।
ਮਤਲਬ ਸੁੱਤੇ ਪਏ ਵਜ਼ਨ ਘਟੇਗਾ?
ਤੇ ਪਏ ਵੀ ਵਜਨ ਘਟੇਗਾ ਫਰੂਕੀ ਸਾਹਿਬ, ਮੇਰਾ ਦਾਅਵਾ, ਮੈਂ ਇਸ ਚੀਜ਼ ਤੋਂ ਰਿਜ਼ਲਟ ਲਏ ਨੇ।
ਅੱਛਾ। ਲੋਕੀ ਗੂਗਲ ਤੇ ਜਾ ਕੇ ਨਾ ਮੇਰੇ ਉੱਤੇ ਪਾ ਕੇ ਨਾ ਤੇ ਪੋਜ਼ੀਟਿਵ ਫੀਡਬੈਕ ਪਾਉਣ ਡੇ ਨੇ, ਰਿਵਿਊ ਪਾਉਣ ਡੇ ਨੇ। ਦੇਖੋ, ਚੰਗਾ ਕੰਮ ਕਰੋਗੇ ਚੰਗੇ ਰਿਵਿਊ ਆ ਜਾਣਗੇ, ਮਾੜਾ ਕੰਮ ਕਰੋਗੇ ਮਾੜੇ ਰਿਵਿਊ ਆ ਜਾਣਗੇ। ਸੋ ਅਸੀਂ ਫ੍ਰੀ ਦੇ ਵਿੱਚ ਬੈਠੇ ਜਿਨ੍ਹਾਂ ਦੀਆਂ ਮਹਿੰਗੀਆਂ ਮਹਿੰਗੀਆਂ ਦਵਾਈਆਂ ਨੇ, ਸਾਡੀ ਦਵਾਈ ਅੱਗੇ ਵੀ ਦੱਸਿਆ ਤੁਹਾਨੂੰ ਕਈ ਵਾਰੀ ਵੀ ਟਕਿਆਂ ਦੇ ਵਿੱਚ ਏ। ਜਿਹੜੇ ਬਾਹਰਲੇ ਸਾਡੇ ਵੀਰ ਭਰਾ ਬੈਠੇ ਨੇ ਉਹਨਾਂ ਦੀਆਂ ਪੈਨੀਆਂ ਸੈਂਟਾਂ ਦੇ ਵਿੱਚ ਦਵਾਈ ਹੈ। ਸੋ ਅਸੀਂ ਬਹੁਤ ਵਾਜਬ ਰੇਟ ਦੇ ਵਿੱਚ ਜਿਹੜੀਆਂ ਜੜੀਆਂ ਬੂਟੀਆਂ ਨੇ ਉਹਦੀ ਕੋਸਟ ਨੂੰ ਕੈਲਕੂਲੇਟ ਕਰਕੇ ਉਸ ਰੇਟ ਦੇ ਵਿੱਚ ਦਵਾਈ ਬਾਹਰਲਿਆਂ ਨੂੰ ਪ੍ਰੋਵਾਈਡ ਕਰਾ ਦਈਦੀ ਹੈ, ਜਿਹੜੇ ਰੇਟ ਦੇ ਵਿੱਚ ਇੱਥੇ ਇੰਡੀਆ ਵਾਲੇ ਨਹੀਂ ਪ੍ਰੋਵਾਈਡ ਕਰਾਉਂਦੇ ਵੇ। ਇੰਡੀਆ ਵਾਲੇ ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਉਸ ਰੇਟ ਤੇ ਦਵਾਈ ਨਹੀਂ ਮਿਲਦੀ ਪਈ ਜਿਹੜੇ ਰੇਟ 'ਚ ਅਸੀਂ ਬਾਹਰ ਦਵਾਈ ਦੀ ਪਹੁੰਚ ਵੀ ਦੇ ਦਾਂਗੇ। ਠੀਕ ਹੈ ਜੀ, ਅਸੀਂ ਹਰ ਚੀਜ਼ ਦੇ ਵਿੱਚ ਇਹ ਚੀਜ਼ ਸੋਚੀ ਦੀ ਹੈ ਵੀ ਅਗਲੇ ਦਾ ਫਾਇਦਾ ਹੋ ਜੇ।
ਜੀ ਜੀ। ਹਾਂਜੀ ਜੀ ਡਾਕਟਰ ਸਾਹਿਬ, ਹੁਣ ਇਹ ਸਾਨੂੰ ਬਣਾ ਕੇ ਦਿਖਾ ਦਿਓ ਨੁਸਖਾ ਫਾਰਮੂਲਾ। ਤੇ ਅਮਰੂਦਾਂ ਬਾਬਤ ਵੀ ਅਸੀਂ ਤੁਹਾਨੂੰ ਇੱਕ ਅਹਿਮ ਚੀਜ਼ ਹੈਗੀ ਜਿਹੜੀ ਇਸ ਅਮਰੂਦਾਂ ਵਾਲੀ ਚਾਹ ਤੋਂ ਬਾਅਦ ਬਣਾ ਕੇ ਉਸ ਤੋਂ ਬਾਅਦ ਅਸੀਂ ਦੱਸਾਂਗੇ ਜੀ।
ਇਹ ਹੈਗੀ ਹੈ ਸਾਡੀ ਬੋਨਸ ਟਿਪ, ਬੋਨਸ ਟਿਪ ਵੀ ਦਵਾਂਗੇ। ਹੁਣ ਆਪਾਂ ਨੁਸਖਾ ਫਾਰਮੂਲਾ ਕਾਪੀ ਲਓ, ਪੈਨ ਲਓ ਤੇ ਨੋਟ ਕਰ ਲਓ ਤੇ ਆਪਣੇ ਉਹਨਾਂ ਵੀਰਾਂ ਭਰਾਵਾਂ ਆਪਣਾ ਨੁਸਖਾ ਤੁਸੀਂ ਨੋਟ ਕਰ ਲਓ ਤੇ ਮਸਲਾ ਲੋਟ ਕਰ ਲਓ, ਵਧੇ ਹੋਏ ਪੇਟ ਨੂੰ ਲੋਟ ਕਰ ਲਓ।
ਆਪਣਾ ਮਸਲਾ ਲੋਡ ਕਰ ਲਓ।
ਤੇ ਇਹਦੇ ਵਿੱਚ ਸਰ ਸਭ ਤੋਂ ਪਹਿਲੇ ਜਿਹੜੀ ਚੀਜ਼ ਪਾਣੀ ਹੈ ਨਾ ਆਪਾਂ, ਉਹ ਪਾਣੀ ਹੈ ਜੀ ਪੱਤੇ। ਪੱਤੇ ਕਿੰਨੇ ਪਾਣੇ ਨੇ? ਪੱਤੇ ਪਾਣੇ ਨੇ ਜੀ ਤੋੜ ਕੇ। ਸਭ ਤੋਂ ਪਹਿਲਾਂ ਕੀ ਕਰਨਾ ਜੀ, ਅਸੀਂ ਇੱਕ ਫਰਾਈ ਪੈਨ ਲੈ ਲੈਣਾ, ਫਰਾਈ ਪੈਨ ਦੇ ਵਿੱਚ ਪਾਣੀ ਪਾ ਲੈਣਾ। ਪਾਣੀ ਤਕਰੀਬਨ ਆਪਾਂ ਪਾ ਲਿਆ 1.5 ਗਲਾਸ, ਤੁਹਾਡੇ ਸਾਹਮਣੇ ਆ ਦੇਖੋ ਪਾਣੀ ਪਾ ਰਹੇ ਹਾਂ ਆਪਾਂ। ਪਾਣੀ ਪਾ ਕੇ ਉਹਦੇ ਤੋਂ ਬਾਅਦ ਆਹ ਪੱਤਾ ਫੜਿਆ, ਪੱਤਾ ਦੇਖੋ ਮੈਂ ਤੋੜਨਾ ਸ਼ੁਰੂ ਕਰਤਾ। ਆਹ ਇੱਕ ਪੱਤਾ ਤੋੜ ਕੇ ਪਾਤਾ ਜੀ ਤੁਹਾਡੇ ਸਾਹਮਣੇ, ਆਹ ਦੂਜਾ ਪੱਤਾ ਤੋੜਦਾ ਮੈਂ ਜੀ, ਆਹ ਦੇਖੋ ਤੋੜ ਕੇ ਆ ਅਸੀਂ ਆ ਸਾਰੇ ਜਿਹੜੇ ਨਾ ਚਾਰ ਪੱਤੇ ਵਿੱਚ ਤੁਹਾਡੇ ਸਾਹਮਣੇ ਐਡ ਕਰਤੇ। ਹੁਣ ਇਹਨੂੰ ਜਿਹੜਾ ਫਰਾਈ ਪੈਨ ਹੈ ਇਹਨੂੰ ਆਪਾਂ ਉਹਦੇ ਤੇ ਰੱਖ ਦਾਂਗੇ ਇੰਡਕਸ਼ਨ ਦੇ ਉੱਤੇ। ਇੰਡਕਸ਼ਨ ਦੇ ਉੱਤੇ ਆ ਦੇਖੋ ਪਾਣੀ ਜਿਹੜਾ ਗਰਮ ਹੋਣਾ ਸ਼ੁਰੂ ਹੋ ਗਿਆ। ਇਹਦੇ ਵਿੱਚ ਫਰੂਕੀ ਸਾਹਿਬ ਇੱਕ ਚੀਜ਼ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ, ਅਹਿਮ ਚੀਜ਼ ਹੈ। ਇਹਦੇ ਵਿੱਚ ਜਿਹੜਾ ਅਸੀਂ ਬਾਕੀ ਜਿਹੜੀ ਸਮੱਗਰੀ ਪਾਣੀ ਹੈ ਨਾ, ਉਹ ਇਹਦੇ ਨਾਲ ਨਹੀਂ ਪਾਣੀ। ਜਦੋਂ ਇਹਦਾ ਉਬਾਲਾ ਆ ਗਿਆ, ਜਦੋਂ ਇਹਦਾ ਰਸ ਨਿਕਲ ਆਇਆ ਪੱਤਿਆਂ ਦਾ, ਇਹਦਾ ਅਰਕ ਪਾਣੀ ਦੇ ਵਿੱਚ ਟਰਾਂਸਫਰ ਹੋਣਾ ਸ਼ੁਰੂ ਹੋ ਗਿਆ, then ਆਪਾਂ ਕੀ ਕਰਨਾ, ਤੇ ਚਾਰ ਦਾਣੇ ਲੈਣੇ ਨੇ ਸਬੂਤੀ ਮਿਰਚ ਦੇ, ਕਾਲੀ ਮਿਰਚ ਦੇ। ਦੇਖੋ ਜਿੱਦਾਂ ਮੈਂ ਇਹ 'ਚ ਪਾਏ ਨੇ ਚਾਰ ਦਾਣੇ, ਆਹ ਚਾਰ ਦਾਣੇ ਪਾ ਕੇ ਮੈਂ ਇਹਨੂੰ ਕੁੱਟ ਲਿਆ, ਇਹਦਾ ਪਾਊਡਰ ਬਣ ਗਿਆ। ਉਸ ਤੋਂ ਬਾਅਦ ਅਸੀਂ ਆਹ 1 ਇੰਚ ਦਾ ਜਿਹੜਾ ਪੀਸ ਦਾਲਚੀਨੀ ਦਾ ਚੁੱਕ ਲਿਆ, ਇਹਨੂੰ ਅਸੀਂ ਬਿਲਕੁਲ ਬਰੀਕ ਜਿੰਨਾ ਛੋਟਾ ਤੋੜ ਸਕਦੇ ਹਾਂ ਤੋੜ ਲੈਣਾ। ਤੋੜ ਕੇ ਉਹਨੂੰ ਵੀ ਮਾਮਦਸਤੇ ਦੇ ਨਾਲ ਮਿਰਚ ਦੇ ਨਾਲ ਹੀ ਕੁੱਟ ਲੈਣਾ। ਕੁੱਟ ਕੇ ਬਿਲਕੁਲ ਜਦੋਂ ਹੋ ਗਿਆ ਸਹੀ, ਆਹ ਦੇਖੋ ਜੀ ਆਪਾਂ ਹੁਣ ਇਹਨੂੰ ਉਹਦੇ ਵਿੱਚ ਪਾਉਣ ਲੱਗੇ ਹਾਂ। ਆਹ ਆਪਾਂ ਇਹਨੂੰ ਐਡ ਕਰਤਾ ਉਹਦੇ ਵਿੱਚ। ਇਹਦਾ ਹੁਣ ਇਹਦਾ ਜਿਹੜਾ ਅਰਕ ਏ ਉਹ ਵੀ ਆਪਾਂ ਲੈਣਾ। ਜਦੋਂ ਆਪਾਂ 1.5 ਗਲਾਸ ਪਾਣੀ ਹੈ ਨਾ ਸਾਡਾ, 1.5 ਗਲਾਸ ਪਾਣੀ ਜਦੋਂ ਸਾਡਾ ਤਕਰੀਬਨ ਪੌਣਾ ਗਲਾਸ ਪਾਣੀ ਦਾ ਰਹਿ ਗਿਆ, ਪੌਣੇ ਗਲਾਸ ਪਾਣੀ ਦੇ ਵਿੱਚ ਅਸੀਂ ਇਹਨੂੰ ਲਾਹ ਲੈਣਾ। ਪਰ ਇਹਨੂੰ ਲਾਹਣ ਦਾ ਤਰੀਕਾ ਵੀ ਬੜਾ ਸ਼ਾਨਦਾਰ ਹੈ ਇੱਕ। ਇਹਨੂੰ ਲਾਹਣ ਲਈ ਇਹਦਾ ਜਿਹੜਾ ਲਿਡ ਹੈ ਉੱਪਰ ਜਿਹੜਾ ਢੱਕਣ ਹੈ ਉਹਨੂੰ ਬੰਦ ਕਰਕੇ ਰੱਖਣਾ, ਉਹਦੇ ਅੰਦਰੋਂ ਜਿਹੜੀ ਵੈਪੋਰੇਸ਼ਨ ਹੋਣੀ ਹੈ ਉਹਨੂੰ ਅੰਦਰ ਹੀ, ਉਹਦਾ ਅਰਕ ਹੈ ਉਹ ਉਹਨੂੰ ਅੰਦਰ ਹੀ ਸਾਂਭ ਕੇ ਰੱਖਣਾ, ਉਹਨੂੰ ਓਪਨ ਨਹੀਂ ਕਰਨਾ। ਜਦੋਂ ਮਾੜਾ ਜਿਹਾ ਠੰਡਾ ਹੋ ਗਿਆ ਨਾ, ਉਦੋਂ ਤੁਹਾਡੇ ਕੋਲ ਆਹ ਚੀਜ਼ ਪੇਸ਼ ਹੋ ਗਈ। ਆਹ ਦੇਖੋ, ਇਹ ਆਹ ਤੁਹਾਡਾ ਬਣ ਗਿਆ ਸਭ ਤੋਂ ਵਧੀਆ ਜਿਹੜੀ ਫੈਟ ਲਾਸ ਦੀ ਮਸ਼ੀਨ, ਜਿਹਨੂੰ ਆਪਾਂ ਕਹਿੰਦੇ ਚਰਬੀ ਖੋਰ ਮਸ਼ੀਨ।
ਚਿੱਟੀ ਚਰਬੀ ਖੋਰ ਮਸ਼ੀਨ ਹੈ ਜੀ ਇਹ।
ਠੀਕ ਹੈ।
ਤੇ ਇਹਨੇ ਤੁਹਾਡੀ ਉਹ ਫੈਟ ਜਿਹੜੀ ਜਿੱਦੀ ਫੈਟ ਹੈ, ਜਿਹੜੀ ਘਟਣ ਦਾ ਨਾਂ ਹੀ ਨਹੀਂ ਲੈਂਦੀ, ਸਭ ਕੁਝ ਕਰਕੇ ਦੇਖ ਲਿਆ, ਜਿੰਮ ਜਾ ਕੇ ਦੇਖ ਲਿਆ, ਸਾਈਕਲ ਚਲਾ ਕੇ ਦੇਖ ਲਿਆ, ਸਾਰੀਆਂ ਫਿਟਨੈਸ ਵਾਲੀਆਂ ਚੀਜ਼ਾਂ ਨੂੰ ਟਰਾਈ ਕਰ ਲਏ, ਨੁਸਖੇ ਟੋਟਕੇ ਵੀ ਟਰਾਈ ਕਰ ਲਏ, ਨਹੀਂ ਗੱਲ ਬਣੀ, ਇਹ ਬਣਾਊਗੀ।
ਕਿਆ ਪੀਣਾ ਕਿਸ ਟਾਈਮ ਹੈ, ਇਨਟੇਕ ਕਿਵੇਂ ਕਰਨਾ ਜੀ?
ਸਭ ਤੋਂ ਬੈਸਟ ਟਾਈਮ ਫਰੂਕੀ ਸਾਹਿਬ ਇਹਦਾ ਇਹ ਵੇ, ਇਹ ਦੋ ਚੀਜ਼ਾਂ ਨੋਟ ਕਰ ਲਓ, ਮੇਰੇ ਕੋਲ ਬਹੁਤ ਸਾਰੇ ਸਵਾਲ ਕਮੈਂਟਾਂ 'ਚ ਵੀ ਪੁੱਛਣੇ ਨੇ, ਤੁਸੀਂ ਉਵੇਂ ਵੀ ਪੁੱਛਣੇ ਨੇ, ਮਿਲ ਕੇ ਵੀ ਆ ਕੇ ਪੁੱਛਣੇ ਨੇ। ਇੱਕ ਤੇ ਕਦੀ ਵੀ ਜਿਹੜੀ ਫੈਟ ਲੋਸ ਡਰਿੰਕ ਤੁਸੀਂ ਬਣਾਈ ਹੈ, ਰੋਟੀ ਦੇ ਨਾਲ ਨਹੀਂ ਲੈਣੀ, ਰੋਟੀ ਖਾਂਦਿਆਂ ਸਾਰ ਨਹੀਂ ਲੈਣੀ।
ਠੀਕ ਹੈ।
ਦੋ ਚੀਜ਼ਾਂ ਨੋਟ ਕਰ ਲਈਆਂ, ਰੋਟੀ ਦੇ ਨਾਲ ਨਹੀਂ ਲੈਣੀ, ਰੋਟੀ ਖਾਂਦਿਆਂ ਸਾਰ ਨਹੀਂ ਲੈਣੀ। ਜਦੋਂ ਵੀ ਲੈਣੀ ਹੈ, ਜਦੋਂ ਤੁਹਾਡਾ ਖਾਧਾ ਪੀਤਾ ਪਚ ਗਿਆ, ਕੋਈ ਇਹਦਾ ਸਟੈਂਡਰਡ ਟਾਈਮ ਨਹੀਂ ਹੈਗਾ।
ਠੀਕ ਹੈ।
ਸਭ ਤੋਂ ਬੈਸਟ ਟਾਈਮ ਇਹਦਾ ਇਹ ਵੇ ਬਿਫੋਰ ਬ੍ਰੇਕਫਾਸਟ, ਨਿਰਣੇ ਕਾਲ ਜੀ। ਤੇ ਇਹਦੇ ਨਾਲ ਇੱਕ ਹੋਰ ਚੀਜ਼ ਆਪਾਂ ਖਾਣੀ ਹੈ, ਉਹ ਆਹ ਚੀਜ਼ ਹੈ ਜਿਹੜੀ ਆਪਾਂ ਤੁਹਾਨੂੰ ਦੱਸਿਆ ਸੀ ਵੀ ਬੋਨਸ ਟਿਪ ਦਵਾਂਗੇ, ਉਹ ਆਹ ਹੈ ਜੀ। ਇਹ ਦੇਖੋ, ਅਮਰੂਦ ਦੇ ਟਾਈਪਸ ਦੇਖੋ ਕਿੰਨੇ ਨੇ। ਇਹ ਇੱਕ ਤੇ ਆ ਗਏ ਜੀ ਆਪਣੇ ਜਿਹੜੇ ਲੋਕਲ, ਜਿਹਨੂੰ ਆਪਾਂ ਕਹਿੰਦੇ ਦੇਸੀ ਅਮਰੂਦ, ਜਿਹੜੇ ਆਮ ਆਪਣੇ ਘਰਾਂ ਦੇ ਵਿੱਚ ਲੱਗੇ ਨੇ ਜੀ।
ਠੀਕ ਹੈ।
ਬਸ ਜਿਹੜਾ ਅਮਰੂਦ ਜ਼ਿਆਦਾ ਪੱਕਿਆ ਹੋਇਆ ਉਹਦੇ ਚੈੱਕ ਕਰਕੇ ਵੀ ਕੀੜਾ ਕੂੜਾ ਨਾ ਲੱਗਾ ਹੋਏ, ਉਹ ਦੇਖ ਕੇ ਖਾਣਾ। ਦੂਜੇ ਨੰਬਰ ਤੇ ਆ ਗਏ ਜੀ ਆ ਜਿਹੜੇ ਬਹੁਤ ਫੈਂਸੀ ਅਮਰੂਦ ਆਉਂਦੇ ਨੇ, ਹਾਈਬ੍ਰਿਡ ਕਹਿ ਲਓ, ਚਾਈਨੀਜ਼ ਕਹਿ ਲਓ, ਕੁਛ ਕਹਿ ਲਓ।
ਹਾਈਬ੍ਰਿਡ।
ਤੇ ਉਹਦੇ ਤੋਂ ਬਾਅਦ ਆ ਗਏ ਜੀ ਆ ਸਭ ਤੋਂ ਮਹਿੰਗੇ ਅਮਰੂਦ, ਜਿਹੜੇ ਕਿ ਬਹੁਤ ਫੈਂਸੀ ਪੈਕਿੰਗ ਦੇ ਵਿੱਚ ਆਉਂਦੇ ਨੇ ਤੇ ਜਿਨ੍ਹਾਂ ਦੇ ਉੱਤੇ ਕਵਰ ਜਿਹੇ ਚੜ੍ਹੇ ਹੁੰਦੇ ਨੇ। ਚੀਜ਼ ਇੱਕੋ ਹੀ ਹੈ, ਜੇ ਮੇਰੀ ਗੱਲ ਮੰਨੋ ਤੇ ਸਭ ਤੋਂ ਵਧੀਆ ਆਪਣਾ ਹੈਗਾ ਜੇ ਦੇਸੀ ਅਮਰੂਦ।
ਠੀਕ ਹੈ।
ਪੈਸੇ ਬਾਹਲੇ ਖਰਚ ਕੇ ਫੈਂਸੀ ਚੀਜ਼ ਲੈ ਕੇ ਆਉਣ ਨਾਲੋਂ ਸਭ ਤੋਂ ਵਧੀਆ ਜਿਹੜੇ ਘਰਾਂ 'ਚ ਅਮਰੂਦ ਲੱਗੇ ਨੇ, ਜੇ ਤੇ ਤੁਹਾਡੇ ਘਰ ਲੱਗੇ ਨੇ ਤੇ ਬਹੁਤ ਵਧੀਆ ਗੱਲ ਹੈ, ਜੇ ਨਹੀਂ ਲੱਗੇ ਤੇ ਬਾਜ਼ਾਰੋਂ ਜਿਹੜੇ ਦੇਸੀ ਅਮਰੂਦ ਜਿਹੜੇ ਆਪਣੇ ਰੇਹੜੀਆਂ ਵਾਲੇ ਵੇਚਦੇ ਹੁੰਦੇ ਨੇ ਉਹਨਾਂ ਦੇ ਕੋਲੋਂ ਲਓ। ਇੱਕ ਤੇ ਉਹਨਾਂ ਦਾ ਭਲਾ ਹੋਏਗਾ ਤੇ ਇੱਕ ਤੁਹਾਡਾ ਭਲਾ ਹੋਏਗਾ, ਕਿਉਂਕਿ ਇਸ ਤੋਂ ਉੱਤੇ ਉੱਤਮ ਚੀਜ਼ ਹੈ ਨਹੀਂ ਕੋਈ ਵੀ। ਜਦੋਂ ਵੀ ਤੁਸੀਂ ਇਹ ਡਰਿੰਕ ਬਣਾਉਣੀ ਹੈ, ਉਹਦੇ ਨਾਲ ਇੱਕ ਅਮਰੂਦ ਜ਼ਰੂਰ ਖਾਣਾ।
ਕਿਆ
ਜੇ ਅਮਰੂਦ ਖਾਓਗੇ ਨਾਲ ਤੇ ਤੁਹਾਡਾ ਇੰਨਾ ਭਲਾ ਹੋਏਗਾ, ਤੁਹਾਨੂੰ ਸਾਰੀ ਦਿਹਾੜੀ ਕ੍ਰੇਵਿੰਗਸ ਨਹੀਂ ਹੋਣਗੀਆਂ।
ਜੀ
ਪਲੱਸ ਤੁਹਾਡਾ ਪੇਟ ਭਰਿਆ ਰਹੇਗਾ, ਤੁਹਾਨੂੰ ਹੋਰ ਕੋਈ ਚੀਜ਼ ਮਿੱਠੀ ਚੀਜ਼ ਖਾਣ ਦਾ ਦਿਲ ਨਹੀਂ ਕਰੇਗਾ।
ਜੀ
ਪਲੱਸ ਤੁਹਾਡੀ ਜਿਹੜੀ ਡਾਈਜੈਸ਼ਨ ਹੈ ਉਹ ਇੰਨੀ ਵਧੀਆ ਹੋ ਜਾਏਗੀ, ਮੈਟਾਬੋਲਿਜ਼ਮ ਤੁਹਾਡਾ ਇੰਨਾ ਵਧੀਆ ਹੋ ਜਾਏਗਾ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਫੱਕੀ ਲੈਣ ਦੀ ਲੋੜ ਨਹੀਂ ਪਏਗੀ, ਤੁਹਾਨੂੰ ਜ਼ਿੰਦਗੀ 'ਚ ਕਦੀ ਕਬਜ਼ ਨਹੀਂ ਹੋਏਗੀ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਅੱਛਾ, ਸਾਨੂੰ ਹੁਣ ਲਾਸਟ ਦੇ ਵਿੱਚ ਇਹ ਜ਼ਰੂਰ ਦੱਸ ਦਿਓ ਵੀ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲ ਕੇ ਤੁਹਾਡੇ ਨਾਲ ਕਿਵੇਂ ਸਲਾਹ ਮਸ਼ਵਰਾ ਕਰਕੇ ਆਪਣੀ ਫੈਟ ਦੀ ਜਰਨੀ ਹੈਗੀ ਹੈ, ਜਿਹੜੀ ਅਸੀਂ ਯਾਤਰਾ ਹੈਗੀ ਹੈ, ਉਹਨੂੰ ਸਫਲਤਾਪੂਰਵਕ ਸਹੀ ਵਾਲੇ ਪਾਸੇ ਨੂੰ ਲਿਜਾਇਆ ਜਾ ਸਕੇ।
ਦੇਖੋ ਜੀ, ਮੈਂ ਇੱਕ ਚੀਜ਼ ਪਹਿਲਾਂ ਇੱਥੇ ਕਲੀਅਰ ਕਰ ਦਵਾਂ ਕਿ ਮੈਨੂੰ ਮਿਲਣ ਲਈ ਤੁਸੀਂ ਕੋਈ ਵੀ ਦਿਨ ਆ ਸਕਦੇ ਹੋ, ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਆ ਸਕਦੇ ਹੋ। ਮੈਨੂੰ ਮਿਲਣ ਦੀ ਕੋਈ ਫੀਸ ਨਹੀਂ ਹੈਗੀ, ਨਾ ਮੇਰੇ ਨਾਲ ਔਨਲਾਈਨ ਸਲਾਹ ਮਸ਼ਵਰਾ ਕਰਨ ਦੀ, ਨਾ ਡਾਈਟ ਚਾਰਟ ਲੈਣ ਦੀ। ਮੈਂ 1 ਰੁਪਈਆ ਕਿਸੇ ਕੋਲ ਕੋਈ ਚਾਰਜ ਨਹੀਂ ਕਰਦਾ, ਨਾ ਪਹਿਲਾਂ ਕਰਦਾ ਸੀ, ਨਾ ਮੈਂ ਅੱਗੇ ਕਰਾਂਗਾ, ਨਾ ਮੈਂ ਇਸ ਵੇਲੇ ਕਰ ਰਿਹਾ ਵਾਂ। ਠੀਕ ਹੈ ਜੀ। ਕੋਈ ਵੀ ਮੇਰਾ ਵੀਰ ਭਰਾ ਮੇਰੇ ਕੋਲ ਸਲਾਹ ਲੈਣ ਲਈ ਮੁਫਤ ਦੇ ਵਿੱਚ ਮੈਨੂੰ ਫੋਨ ਕਰ ਸਕਦਾ, ਮੈਨੂੰ WhatsApp ਕਰ ਸਕਦਾ, ਮੈਨੂੰ ਆ ਕੇ ਵੀ ਮਿਲ ਸਕਦਾ। jalandhar ਬੱਸ ਸਟੈਂਡ ਦੇ ਕੋਲ ਮੇਰਾ ਕਲੀਨਿਕ ਹੈ ਜੀ, 164 ਨੰਬਰ ਸ਼ਾਪ, ਲਵਲੀ ਸਟੂਡੀਓ ਦੇ ਬਿਲਕੁਲ ਸਾਹਮਣੇ, ਕਿੰਗ ਹੋਟਲ ਦੀ ਬੈਕ ਸਾਈਡ ਤੇ। ਹਫਤੇ ਦੇ ਵਿੱਚ 7 ਦੇ 7 ਦਿਨ ਆਪਾਂ ਅਵੇਲੇਬਲ ਆ, ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ। ਜਿੰਨੇ ਵੀ ਮੇਰੇ ਵੀਰ ਭਰਾ ਨੇ ਜਾਂ ਮੇਰੀ ਭੈਣ ਨੇ ਆਣਾ, ਮੇਰੇ ਕੋਲ ਅਪਾਇੰਟਮੈਂਟ ਲੈ ਕੇ ਆਇਓ, ਕਿਉਂਕਿ ਤੁਹਾਨੂੰ ਫਿਰ ਵੇਟਿੰਗ 'ਚ ਨਹੀਂ ਬਹਿਣਾ ਪਏਗਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਗੱਲਾਂ ਹੈਗੀਆਂ ਨੇ ਜਿਹੜੇ ਡਾਕਟਰ ਸਾਹਿਬ ਨੇ ਕਲੀਅਰ ਕਰਤੀਆਂ ਇਹਨਾਂ ਪੱਤਿਆਂ ਦੇ ਬਾਬਤ ਤੇ ਪੱਤਿਆਂ ਦੇ ਅਸੀਂ ਕਹਿ ਲਈਏ ਕਿ ਫਲ ਜਿਹੜਾ ਅਮਰੂਦ ਹੈਗਾ ਉਹਦੇ ਬਾਬਤ। ਔਰ ਮੈਨੂੰ ਉਮੀਦ ਲੱਗਦੀ ਹੈ, ਮੈਨੂੰ ਉਮੀਦ ਹੈਗੀ ਹੈ ਕਿ ਹੁਣ ਤੁਸੀਂ ਅਮਰੂਦਾਂ ਨੂੰ ਨਹੀਂ, ਸਗੋਂ ਜਦੋਂ ਵੀ ਅਮਰੂਦਾਂ ਵਾਲਾ ਆਇਆ ਸਾਡੇ ਗਲੀ ਮੁਹੱਲੇ ਦੇ ਵਿੱਚ, ਸਾਡੀ ਕਲੋਨੀ ਦੇ ਵਿੱਚ, ਤਾਂ ਤੁਸੀਂ ਉਹਨੂੰ ਪੱਤਿਆਂ ਬਾਬਤ ਜ਼ਰੂਰ ਕਹੋਗੇ ਕਿ ਸਾਨੂੰ ਪੱਤੇ ਜ਼ਰੂਰ ਸਾਨੂੰ ਦੇ ਕੇ ਜਾਈਂ। ਅਗਰ ਅਸੀਂ ਕਿਲੋ 2 ਕਿਲੋ ਅਮਰੂਦ ਲੈਣੇ ਨੇ ਤਾਂ ਉਹਦੇ ਨਾਲ ਸਾਨੂੰ ਪੱਤੇ ਵੀ ਜ਼ਰੂਰ ਦੇ ਕੇ ਜਾਇਓ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਨਾਲ ਕੋਈ ਸਲਾਹ ਮਸ਼ਵਰਾ ਵੀ ਕਰ ਸਕਦੇ ਹੋ। ਫਿਲਹਾਲ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ, ਮੈਨੂੰ ਉਮੀਦ ਹੈ ਪੂਰੀ ਪੂਰੀ ਕਿ ਜ਼ਰੂਰ ਸ਼ੇਅਰ ਕਰੋਗੇ, ਜਿਹੜੇ ਆਪਣੇ ਵਾਧੇ ਵਜ਼ਨ ਕਰਕੇ, ਵਾਧੇ ਢਿੱਡ ਕਰਕੇ ਔਰ ਆਪਣੇ ਪੇਟ ਕਰਕੇ ਪਰੇਸ਼ਾਨ ਨੇ। ਧੰਨਵਾਦ।